ਗੁਰਪ੍ਰੀਤ ਘੁੱਗੀ ਜਦੋਂ ਮਨ ਨਹੀਂ ਕਰਦਾ ਕਿ ਅੱਜ ਸ਼ੂਟਿੰਗ ਨਹੀਂ ਕਰਨੀ ਹੈ, ਕਿਹੜਾ ਬਹਾਨਾ ਲਾ ਕੇ ਫਰਲੋ ਮਾਰਦੇ ਹੋ?
ਨਹੀਂ, ਫਰਲੋ ਮੈਂ ਕੰਮ ਤੋਂ ਨਹੀਂ ਕਦੇ ਜ਼ਿੰਦਗੀ 'ਚ ਮਾਰੀ। ਮੈਂ ਘਰੋਂ ਫਰਲੋ ਮਾਰ ਜਾਂਦੇ, ਨਾ ਵੀ ਸ਼ੂਟਿੰਗ ਹੋਵੇ ਕਹੀਦਾ ਯਾਰ ਸ਼ੂਟਿੰਗ ਹੈ, ਜਾਣਾ ਉੱਥੇ ਜਰਾ, ਹੈ ਨਾ?
ਕਦੀ ਨਹੀਂ ਮਾਰੀ ਜ਼ਿੰਦਗੀ 'ਚ?
ਕਿਉਂਕਿ ਜਦੋਂ ਘਰ ਦਿਲ ਨਾ ਲੱਗੇ ਉਦੋਂ ਚਲੇ ਜਾਓ ਕਿ ਮਿੱਤਰਾਂ ਪਿਆਰਿਆਂ ਨੂੰ ਮਿਲਣਾ ਜਾਂ ਕੋਈ ਮੀਟਿੰਗ ਹੈ, ਤੇ ਉਦੋਂ ਕਈ ਵਾਰੀ ਕਹਿ ਕੇ, ਪਰ ਮੈਂ ਕੰਮ ਤੋਂ ਕਦੇ ਫਰਲੋ ਨਹੀਂ ਮਾਰੀ। ਸਾਡਾ ਕੰਮ ਬੜਾ ਕੰਮ ਬੜਾ ਇੰਟਰਸਟਿੰਗ।
ਜ਼ਿੰਦਗੀ 'ਚ ਕਦੀ ਕਦੀ ਨਹੀਂ ਮਾਰੀ ਫਰਲੋ?
ਨਹੀਂ, ਮੈਂ ਕਦੇ ਸਕੂਲੋਂ ਇੱਕ ਦੋ ਵਾਰੀ ਕਿਤੇ ਮਾਰੀ ਹੋਏਗੀ ਫਰਲੋ, ਉਹਨੂੰ ਵੈਸੇ ਬੰਕ ਕਹਿੰਦੇ ਨੇ। ਤੇ ਫਰਲੋ ਲਾਈਫ 'ਚ ਮੈਂ ਨਹੀਂ ਕਦੇ, ਕਿਉਂਕਿ ਮੈਂ ਅਗਰ ਗਵਰਨਮੈਂਟ ਜੌਬ 'ਚ ਹੁੰਦਾ ਤਾਂ ਇਹ ਸ਼ਬਦ ਵਰਤਿਆ ਜਾ ਸਕਦਾ ਸੀ, ਫਰਲੋ ਤੇ ਆ। ਬਟ ਇਹ ਹੈ ਕਿ ਮੈਂ ਬੰਕ ਵੀ ਸਕੂਲ 'ਚੋਂ ਕਦੇ ਨਹੀਂ ਮਾਰਿਆ ਸੀ।
ਨਹੀਂ, ਤੁਸੀਂ ਹੁਣੇ ਕਿਹਾ।
ਮੈਂ ਦੱਸਦਾ ਨਾ, ਇੱਕ ਦੋ ਵਾਰੀ ਮਾਰਿਆ, ਉਸ ਤੋਂ ਬਾਅਦ ਮੈਨੂੰ ਘਰਦਿਆਂ ਨੇ ਇੰਨਾ ਮਾਰਿਆ, ਮੈਂ ਕਦੇ ਬੰਕ ਨਹੀਂ ਮਾਰਿਆ ਫਿਰ ਉਸ ਤੋਂ ਬਾਅਦ। ਕਿਉਂਕਿ ਮੇਰਾ ਵੱਡਾ ਭਰਾ ਉੱਥੇ ਪੜ੍ਹਦਾ ਹੁੰਦਾ ਸੀ, ਉਹਨੂੰ ਪਤਾ ਲੱਗ ਜਾਂਦਾ ਸੀ ਕਿ ਮੈਂ ਸਕੂਲ 'ਚ ਅੱਜ ਗੈਰ ਹਾਜ਼ਰ ਹਾਂ। ਹਾਲਾਂਕਿ ਦੂਰ ਵੀ ਕਿਤੇ ਨਹੀਂ ਸੀ ਗਏ। ਮੈਂ ਇੱਕ ਦਿਨ ਨਵੀਂ ਨਵੀਂ ਮਸ਼ੀਨ ਆਈ ਉੱਥੇ ਲਾਲ ਰਤਨ ਦੇ ਕੋਲ, ਬੰਦਾ ਰੇਹੜੀ ਲਾਉਂਦਾ ਹੁੰਦਾ ਸੀ ਸਾਡੇ ਜਲੰਧਰ, ਤੇ ਉਹ ਨਵੀਂ ਮਸ਼ੀਨ ਆਈ, ਨਹੀਂ ਨਹੀਂ, ਉਹ ਗੈਸ ਵਾਲਾ ਪਾਣੀ, ਹਨਾ, ਸਾਡਾ ਤਾਂ 15 ਦਿਨ ਤੇ ਪ੍ਰੋਗਰਾਮ ਬਣਾਉਂਦੇ ਰਹੇ ਵੀ ਕਿਸੇ ਦਿਨ ਪੀਣ ਜਾਣਾ, ਫਿਰ ਇੱਕ ਪੈਸੇ ਜੋੜਦੇ ਰਹੇ ਵੀ ਉਹ 50 ਪੈਸੇ ਦਾ ਗਲਾਸ ਦਿੰਦਾ, ਹਨਾ।
ਗੋਲ ਗੱਪੇ। ਹਾਂ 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 ਹਾਂ।
ਤੇ ਉਹ ਮੈਂ ਜਦੋਂ ਇੱਕ ਵਾਰੀ ਸਕੂਲੋਂ ਦੋ ਕੁ ਪੀਰੀਅਡ ਛੱਡ ਤੇ ਵੀ ਚੱਲ ਅੱਜ ਗੈਸ ਵਾਲਾ ਪਾਣੀ ਪੀਣ ਜਾਵਾਂਗੇ, ਉਹ ਦੋ ਪੀਰੀਅਡਾਂ 'ਚ ਪਤਾ ਲੱਗ ਗਿਆ ਕਿ ਮੈਂ ਹੈ ਨਹੀਂ। ਉਹ ਭਰਾ ਨੇ ਪਹਿਲੋਂ ਸਕੂਲ 'ਚ ਹੀ ਤੌਣੀ ਚਾੜ੍ਹੀ, ਫਿਰ ਘਰ ਜਾ ਕੇ ਮੰਮੀ ਨੇ ਤੌਣੀ ਚਾੜ੍ਹੀ, ਫਿਰ ਰਾਤੀ ਡੈਡੀ ਵਾਪਸ ਆਏ ਘਰ ਜਦੋਂ ਕੰਮ ਤੋਂ, ਫਿਰ ਉਹਨਾਂ ਤੌਣੀ ਚਾੜ੍ਹੀ। ਸਵੇਰੇ ਟੀਚਰ ਨੂੰ ਕਹਿ ਕੇ ਫਿਰ ਟੀਚਰ ਤੋਂ ਤੌਣੀ ਚੜ੍ਹਵਾਈ ਕਿ ਕੋਈ ਕੰਮ ਨਹੀਂ ਸੀ, ਝੂਠ ਬੋਲ ਕੇ ਗਿਆ ਕੱਲ੍ਹ। ਤੇ ਇਸ ਕਰਕੇ ਬੰਕ ਤੇ ਫਰਲੋ ਮੇਰੀ ਲਾਈਫ 'ਚ ਤਾਂ ਰਹੇ ਨਹੀਂ ਵਿਚਾਰੇ ਕਦੀ।
ਪੰਜਾਬੀ ਫਿਲਮਾਂ 'ਚ ਸੱਚੀ ਸੱਚੀ ਦੱਸਿਓ, ਕਿਹੜਾ ਐਕਟਰ ਹੈ ਜਿਹੜਾ ਫਰਲੋ ਮਾਰਦਾ?
ਹੈਗੇ ਨੇ, ਬੜੇ ਹੈਗੇ ਨੇ ਇੱਦਾਂ ਦੇ, ਹੈ ਨਾ। ਜਦੋਂ ਆਪਣਾ ਕੋਈ ਦਿਲ ਕਰੇ ਜਾਂ ਆਪਣਾ ਕੋਈ ਕੰਮ, ਉਦੋਂ ਕੋਈ ਹੋਰ ਹੀ ਤਰ੍ਹਾਂ ਦਾ ਬਹਾਨਾ ਲਾ ਕੇ ਫਿਰ ਉਹ ਨਹੀਂ ਆਉਂਦੇ। ਪਰ ਮੈਂ ਨਾਂ ਨਹੀਂ ਕਿਸੇ ਦਾ। ਹਾਂ, ਜਿਹੜੇ ਵੱਡੇ ਐਕਟਰਸ ਹੁੰਦੇ ਨੇ ਪਹਿਲੀ ਕੈਟਾਗਰੀ ਦੇ ਸਾਰੇ, ਉਹ ਅਫੋਰਡ ਕਰਦੇ ਨੇ ਫਰਲੋ ਮਾਰਨਾ, ਝੂਠ ਬੋਲ ਕੇ ਕਿਤੇ ਚਲੇ ਜਾਣਾ ਜਾਂ ਰੈਸਟ ਕਰਨ ਲਈ ਫਰਲੋ ਮਾਰ ਲੈਣੀ। ਪਰ ਮੈਨੂੰ ਲੱਗਦਾ ਕਿ ਐਥੀਕਲ ਬਿਹੇਵੀਅਰ ਨਹੀਂ ਹੈ, ਸੋ ਮੈਂ ਨਹੀਂ ਕਦੇ ਇਸ ਤਰ੍ਹਾਂ ਕੀਤਾ।
ਨਹੀਂ, ਕੋਈ ਕਿਸੇ ਐਕਟਰ ਦਾ ਤੁਸੀਂ ਬਿਨਾਂ ਨਾਂ ਲਏ ਕਿੱਸਾ ਸੁਣਾ ਸਕਦੇ ਹੋ ਕਿ ਬੜਾ ਅਜੀਬੋ ਗਰੀਬ ਫਰਲੋ ਮਾਰ ਲਿਆ ਅਜਿਹੀ ਕਿ ਫੜਿਆ ਵੀ ਗਿਆ, ਕੋਈ ਅਜਿਹਾ ਕਿੱਸਾ ਤੁਸੀਂ ਦੱਸ ਸਕੋ?
ਨਹੀਂ, ਫੜਿਆ ਭਾਵੇਂ ਜਾਵੇ ਪਰ ਕੋਈ ਕੁਛ ਕਹਿੰਦਾ ਨਹੀਂ ਨਾ ਫਿਰ। ਉਹ ਜਿੱਦਾਂ ਸਾਡਾ ਇੱਕ ਬੜਾ ਸਟਾਰ ਕਲਾਕਾਰ ਹੈ, ਉਹਨੇ ਚੰਗਾ ਭਲਾ ਇੱਕ ਦਿਨ ਸ਼ੂਟ, ਕੱਲ੍ਹ ਸ਼ੂਟਿੰਗ ਨਹੀਂ ਹੋ ਰਹੀ, ਸਾਰਾ ਕੁਛ ਡਨ ਸੀ, ਐਕਟਰਾਂ ਤੋਂ ਡੇਟਾਂ ਲਈਆਂ ਔਰ ਸੈੱਟ ਲੱਗਾ, ਸਭ ਕੁਛ ਵਧੀਆ। ਕਹਿੰਦੇ ਕੱਲ੍ਹ ਸ਼ੂਟ ਨਹੀਂ ਹੋਣਾ। ਕਹਿੰਦੇ ਕਿਉਂ? ਕਹਿੰਦੇ ਕੱਲ੍ਹ ਉਹ ਕੋਈ ਬਹੁਤ ਅਰਜੈਂਟ ਕੰਮ ਆ ਗਿਆ ਉਹਨਾਂ ਨੂੰ, ਘਰੇਲੂ ਕੰਮ ਕੋਈ ਬਹੁਤ ਹੀ ਅਰਜੈਂਟ ਹੈ, ਤੇ ਉਹ ਫਿਰ ਕੱਲ੍ਹ ਸ਼ੂਟ ਨਹੀਂ ਹੋਣਾ। ਤੇ ਫਿਰ ਸਾਰੇ ਕਹਿੰਦੇ ਠੀਕ ਹੈ, ਜੇ ਘਰ ਦਾ ਕੋਈ ਉਲਝਿਆ ਕੰਮ ਹੈ। ਉਹ ਬਾਅਦ 'ਚ ਪਤਾ ਲੱਗਾ ਕੁਛ ਨਹੀਂ, ਉਹਨਾਂ ਦਾ ਸ਼ੋਅ ਬੁੱਕ ਹੋ ਗਿਆ ਸੀ ਉਸ ਤਰੀਕ ਦਾ। ਕਹਿੰਦੇ ਚੱਲ ਪੈਸੇ ਕਿਉਂ ਖਰਾਬ ਕਰਨੇ ਆ, ਤੇ ਉਹ ਪ੍ਰੋਗਰਾਮ ਕਰਨ ਜਾਣਾ ਸੀ।